सिटी पुलिस ਨੂੰ ਮਿਲੀ ਵੱਡੀ ਕਾਮਯਾਬੀ ਚੋਰੀ ਅਤੇ ਸਨੇਚਿੰਗ ਦੇ ਰੋਪੇ ਦੋ આરોપી ਕਾਬੂ ਇੱਕ ਐਕਟਿਵਾ ਮੋਟਰਸਾਈਕਲ ਅਤੇ 6 ਮੋਬਾਈਲ ਪੁਲਿਸ ਨੇ ਕੀਤੇ ਬਰਾਮਦ ਮੁਖਬਰੀ ਦੇ ਆਧਾਰ ਤੇ ਪਕੜੇ ਗਏ ਦੋਨੇ આરોપીਾਂ ਤੇ ਪਹਿਲੇ ਵੀ ਹਨ ਪਰਚੇ ਦਰਜ ਦੋਨੇ આરોપી ਰਾਜਪੁਰਾ ਦੇ ਰਹਿਣ ਵਾਲੇ ਪਕੜੇ ਗਏ ਆਰੋਪੀਆਂ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਸਿਟੀ ਪੁਲਿਸ ਦੇ ਐਸਐਚਓ ਕਰਪਾਲ ਸਿੰਘ ਜਿਨੇ ਦੱਸਿਆ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸੀਨੀ ਵਰਮ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਰਦਾਤਾਂ ਹੋਈਆਂ ਸੀਗੀਆਂ ਚਮਕ ਮਾਰਦੀਆਂ ਉਦੇਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਬੜੀ ਕਾਮਯਾਬੀ ਮਿਲੀ ਜਦੋਂ ਇਹ ਕੱਲ ਗਸ਼ਤ ਕਰ ਰਹੀ ਸੀ ਗਸ਼ਤ ਦੌਰਾਨ ਇਹਨਾਂ ਨੇ ਕਿਸੇ ਖਾਸ ਮੁੱਦੇ ਨੂੰ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ ਜਿਹੜੇ ਮੁਕਤਸਰਪੁਰ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ ਇਹਨਾਂ ਨੇ ਬੜੀ ਮੁਸਤੈਦਗੀ ਨਾਲ ਉਹਨਾਂ ਨੂੰ ਕਾਬੂ ਕੀਤਾ ਜਿਹਦਾ ਨਾਮ ਇੱਕ ਦਾ ਨਾਮ ਭਿੰਦਰ ਸਿੰਘ ਆ ਤੇ ਇੱਕ ਦਾ ਨਾਮ सोनू ਪਾਉ ਇਹ ਦੋਨੇ ਸੈਦ ਖੇੜੀ ਰੋਡ ਤੇ ਰਹਿਣ ਵਾਲੇ ਆ ਸਾਡੇ ਦੋ ਤਿੰਨ ਦਿਨ ਪਹਿਲਾਂ ਦੀ ਵਾਰਦਾਤ ਆ ਇੱਕ ਲੇਡੀ ਜਿਹੜੀ ਮਤਲਬ ਆਪਣਾ ਮਨਾਕਸੀ ਮਨੋਤਰਾ ਪਟੇਲ ਕਾਲਜ ਦੇ ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂਗਾ ਤੇ ਉਹ ਸ਼ਹਿਰ ਕਰ ਰਹੀ ਸੀ ਉਹ ਸ਼ਹਿਰ ਕਰਨ ਮੁਤਾਬਕ ਉਹਦੇ ਪਰਸ ਇਹੇ ਫੋਕੇ ਲੱਗੇ ਸੀਗੇ ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪਹਿੜ ਦੱਬੀ ਫੇਰ ਦਬਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਪਦਾਰ ਕਰਕੇ ਇਹਨਾਂ ਦੇ ਐਫ ਆਈ ਆਰ ਨੰਬਰ ਤੋਂ ਜਿਹੜਾ ਚੋਰੀ ਦਾ ਪਰਚਾ ਅਸੀਂ ਇਹਨਾਂ ਦੇ ਤੇ ਕੋਰ ਦਾ ਦਿੱਤਾ। ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਕੇਸ ਕਰਾਂਗੇ। ਕੇਸ ਕਰਕੇ ਰਿਮਾਂਡ ਰਸਾਸਨ ਕਰਾਂਗੇ। ਰਿਮਾਂਡ ਤੋਂ ਹੋਰ ਵੀ ਤੁਹਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਹੁਸੂਰਨਾ। ਆਰੰਭੀ ਸਰਕੀ ਨਹੀਂ ਹੋਈ। ਇਹਨਾਂ ਕੋਲ 6 ਮੋਬਾਈਲ ਹੈ ਜੀ ਤੇ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਇੱਕ ਇਹ ਉਹ ਪਰਸ ਹੈ ਜਿਹੜਾ ਉਹ ਲੈਡੀ ਤੋਂ ਇਹਨਾਂ ਨੇ ਖੋਇਆ ਛੁਡਾ। ਪਰ ਇਹਦਾ ਕਾਨੂੰਨੀ ਕੋ ਬੈਕਗ੍ਰਾਉਂਡ ਹਾਂ ਜੀ ਪਹਿਲਾਂ ਵੀ ਇਹਨਾਂ ਦੇ ਐਫਐਮ ਨੰਬਰ 16322 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ। ਅੱਜ ਕਿਹਾ ਕਿ ਦੇਖਿਆ ਗਿਆ ਕਿ ਜਿਸ ਐਕਟੀਵਿਟੀ ਤੋਂ ਉਹ ਐਕਟੀਵਿਟੀ ਚੋਰੀ ਦੀ ਆਈ ਹੈ ਉਹ ਵੱਟੀ ਆਇਆ ਇਹਨਾਂ ਦੇ। ਉਹ ਉਸੇ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਸਾਰੀ ਉਹ ਰਿਮਾਂਡ ਦੇ ਸਾਰਾ ਕੁਝ ਉਹਨੂੰ ਸਾਹਮਣੇ ਲਿਆ ਦਾਂਗੇ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ। ਸਰ ਕਿਵੇਂ ਲੈ ਕੀ ਕਰਦੇ ਪਹਿਲਾਂ ਕਿ ਜਿਹੜਾ ਬਾਤ ਲਾਗੇ ਮੈਨੂੰ ਹੋ ਕੇ ਪਾ ਜਾਣੀ ਕੀ ਕੀ ਚਰਨ ਨਹੀਂ ਇਹ ਮਤਲਬ ਲੇਡੀ ਚ ਦੇਖਦੇ ਆ ਜੀ ਜਿਹੜੀ ਥੋੜੀ ਜੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ ਸਰ ਇਹਨਾਂ ਦੇ ਜਿਹੜਾ ਲੋ ਹੈ ਉਹਦੇ ਚ ਕਿੰਨੇ ਹੋਰ ਮੈਂਬਰ ਨਹੀਂ ਕੁਝ ਦੱਸਿਆ ਇਹਨਾਂ ਨੇ ਆ ਇਹ ਲੋ ਹੀ ਨੇ ਉਸੇ ਰਿਮਾਂਡ ਲਵਾਂਗੇ ਜੀ ਜਿਸੇ ਕਰਕੇ ਇਸ ਰਿਮਾਂਡ ਲਵਾਂਗੇ ਰਿਮਾਂਡ ਦੇ ਵਿੱਚ ਸਾਰੇ ਇਨਵੈਸਟੀਗੇਸ਼ਨ ਨੂੰ ਸਾਹਮਣੇ ਆ ਜੂਗੀ ਸਰ ਜਿਹੜੇ ਮੋਬਾਈਲ ਕਾਬੂ ਤੁਸੀ ਬRAND ਕਿੱਥੇ ਆ ਇਹ ਇਹਨਾਂ ਨੂੰ ਮਾਰ ਕਰਨ ਦਾ ਪਤਾ ਲੱਗੇ ਹਾਂ ਜੀ ਉਸ ਕਢਾਂਗੇ ਜੀ ਆ ਦੇਖੋ ਕਾਫੀ ਮਹਿੰਗੇ ਮੋਬਾਈਲ ਹੈ ਇਹ ਵੀ ਕਾਫੀ ਮਤਲਬ ਮੋਬਾਈਲ ਮਤਲਬ ਕਾਫੀ 6 ਮੋਬਾਈਲ 6 ਕਾਫੀ ਮਹਿੰਗੇ ਮੋਬਾਈਲ ਹੈ ਜੀ ਬਰਸਾਂ ਵਿੱਚ ਪੜ੍ਹਨਾ ਹੈ ਜੀ ਹਾਂ ਜੀ ਸਾਰੇ ਪੜ੍ਹਨਾ ਵੀ ਹਾਂ ਜੀ ਹਾਂ ਜੀ ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਉਹ ਐਜੂਕੇਸ਼ਨ ਕਰਕੇ ਫਿਰ ਕਰਾਂਗੇ ਫਰ ਕਈ ਵੇਸਨਾ ਹੁੰਦਾ ਬੰਦੇ ਐਡਵਾਈਜ਼ਰ ਕਰਾਇਆ ਕੰਪਨੀ ਦਾ ਨਹੀਂ ਕਹੂੰਗੇ ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਤੇ ਉਹਨਾਂ ਨੂੰ ਵੀ ਵਾਰ ਦਿੱਤੇ ਜਾਣਗੇ ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜੂਗਾ ਟ੍ਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ ਕਿਤੇ ਕੋਈ ਚੱਲ ਰਿਆ ਸੀ ਕੀ ਆ ਉਹ ਸਾਰਾ ਨੂੰ ਉਸੇ ਤੇ ਦੱਸਾਂਗੇ